ਉਹਦੇ ਵਿੱਚ ਹੈ ਨਹੀਂ ਸੀ ਜਗ੍ਹਾ।
ਟ੍ਰੈਫਿਕ ਨਿਯਮਾਂ ਦੀਆਂ ਉਲੰਘਣਾ ਕਰਨ ਵਾਲਿਆਂ ਖਿਲਾਫ ਟ੍ਰੈਫਿਕ ਪੁਲਿਸ ਨੇ ਕੱਸਿਆ ਸ਼ਿਕੰਜਾ। ਟ੍ਰੈਫਿਕ ਪੁਲਿਸ ਦਿਹਾਤੀ ਦੇ ਅਧਿਕਾਰੀ ਗੁਰਨਾਮ ਸਿੰਘ ਦੀ ਅਗਵਾਈ ਹੇਠ ਗੁਰਾਇਆਂ ਵਿਖੇ ਬੋਪਾਰਾਏ ਨਹਿਰ ਉੱਪਰ ਵਿਸ਼ੇਸ਼ ਨਾਕਾਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਜਦੋਂ ਇੱਕ ਸਕੂਲੀ ਬੱਸ ਨੂੰ ਰੁਕਣ ਲਈ ਕਿਹਾ ਜਾਂਦਾ ਹੈ ਤਾਂ ਬੱਸ ਦਾ ਡਰਾਈਵਰ ਹੌਲੀ-ਹੌਲੀ ਬੱਸ ਭਜਾ ਕੇ ਲਿਜਾਣ ਵਿੱਚ ਕਾਮਯਾਬ ਹੋ ਜਾਂਦਾ ਹੈ ਅਤੇ ਸਕੂਲੀ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਦਿੰਦਾ ਹੈ। ਇਸੇ ਦੌਰਾਨ ਇੱਕ ਟ੍ਰੈਫਿਕ ਕਰਮਚਾਰੀ ਵੱਲੋਂ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰਦਿਆਂ ਹੋਇਆਂ ਇੱਕ ਮੋਟਰਸਾਈਕਲ ਤੇ ਉਸ ਬੱਸ ਦਾ ਪਿੱਛਾ ਕੀਤਾ ਜਾਂਦਾ ਹੈ ਅਤੇ ਟੰਡੇ ਪਿੰਡ ਕੋਲ ਬੱਸ ਨੂੰ ਰੋਕ ਲਿਆ ਜਾਂਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਡਰਾਈਵਰ ਵੱਲੋਂ ਆਪਣੀ ਗਲਤੀ ਮੰਨਣ ਦੀ ਬਜਾਏ ਬਾਰ-ਬਾਰ ਕਿਸੇ ਸਿਆਸੀ ਆਗੂ ਨੂੰ ਫੋਨ ਕੀਤਾ ਜਾ ਰਿਹਾ ਸੀ ਅਤੇ ਟ੍ਰੈਫਿਕ ਅਧਿਕਾਰੀਆਂ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਤਾ ਲੱਗਾ ਹੈ ਕਿ ਇਹ ਬੱਸ ਗੁਰਾਇਆਂ ਦੇ ਕਿਸੇ ਲਿਬਰਟੀ ਨਾਮਕ ਸਕੂਲ ਦੀ ਹੈ ਅਤੇ ਪਿਛਲੇ ਲੰਬੇ ਸਮੇਂ ਤੋਂ ਇਸ ਦੀ ਇੰਸ਼ੋਰੈਂਸ ਵੀ ਖਤਮ ਹੋ ਚੁੱਕੀ ਹੈ ਅਤੇ ਮਾਲਕਾਂ ਵੱਲੋਂ ਸਿਆਸੀ ਆਗੂਆਂ ਦੀ ਸ਼ਹਿ ਉੱਤੇ ਹੀ ਚਲਾਈ ਜਾ ਰਹੀ ਹੈ ਅਤੇ ਸਕੂਲਾਂ ਵਾਲੇ ਵੀ ਅੱਧੇ ਅਧੂਰੇ ਕਾਗਜ਼ਾਤ ਵਾਲੀਆਂ ਬੱਸਾਂ ਨੂੰ ਧੜੱਲੇ ਨਾਲ ਚਲਵਾ ਰਹੇ ਹਨ ਅਤੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨਜ਼ਰੀ ਆਉਂਦੇ ਹਨ।
ਮੇਰੀ ਗੱਲ ਸੁਣ, ਕਸਮ ਨਾਲ ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੈਂ ਨਹੀਂ ਦੇਖਿਆ ਜੀ।
ਮੇਰੀ ਗੱਲ ਚਲ ਠੀਕ ਹੈ, ਕੀ ਨਾਮ ਆਪਣਾ?
ਬੂਟਾ ਸਿੰਘ। ਮਹਾਰਾਜ ਜਾਣ ਦਿਓ ਮਹਾਰਾਜ, ਮੈਂ ਗਰੀਬ ਬੰਦਾ, ਪਹਿਲੀ ਵਾਰੀ ਲੱਗਾ, ਸਿੱਧੀ ਗੱਲ। ਚੇਅਰਮੈਨ ਸਾਹਿਬ, ਹੈਲੋ, ਮੈਂ ਕਿਹਾ ਗੱਡੀ ਰੋਕੀ ਆ ਆਪਣੀ, ਕੀ ਨਾਮ ਹੈ ਭਾਜੀ?
ਗੁਰਨਾਮ ਸਿੰਘ।
ਗੁਰਨਾਮ ਸਿੰਘ ASI ਗੁਰਾਇਆਂ ਤੋਂ। ਯਾਰ ਮੈਂ ਅੱਜ ਬੱਸ ਤੇ ਲੱਗਾ ਪਹਿਲੇ ਦਿਨ ਹੀ ਤੇ ਲਿਬਰਟੀ ਵਾਲੇ, ਲਿਬਰਟੀ ਸਕੂਲ ਵਾਲਿਆਂ ਦੀ। ਯਾਰ ਮੇਰੀ ਗੱਲ ਸੁਣ, ਪਹਿਲਾਂ ਨਾਕੇ ਤੇ ਸਰ ਉਹਨੇ ਮੈਨੂੰ ਹੱਥ ਨਹੀਂ ਦਿੱਤਾ, ਬਾਅਦ ਚ ਕਹਿੰਦੇ ਸਿੱਧੀ ਮਾਰ, ਮੈਂ ਤਾਂ ਆਪਣੇ ਧਿਆਨ ਨਾਲ ਜਾ ਰਿਹਾ ਸੀਗਾ। ਤੇ ਗੁਰਨਾਮ ਸਿੰਘ ਦਾ ਕਰਿਓ ਗੱਲ ਮਾੜਾ ਜਿਹਾ।
ਵੀਡੀਓ ਬਣੀ
ਭਾਜੀ, ਮੇਰੇ ਕਸਮ ਨਾਲ ਬੱਚਿਆਂ ਦੀ
ਹੁਣ ਦੀ ਵੀ ਬਣਦੀ ਹੈ ਤੇ ਪਹਿਲਾਂ ਦੀ ਵੀ ਬਣਦੀ ਹੈ। ਭਾਜੀ, ਇਹਦੀ ਵੀਡੀਓ ਬਣੀ ਆ, ਬੱਸ ਰੋਕੀ ਦੀ ਗਈ, ਪੱਤਰਕਾਰ ਪੁੱਤਰ ਖੜੇ ਮੌਕੇ ਤੇ ਉਹਨਾਂ ਬਣਾਈ ਆ।
ਨਹੀਂ, ਪਹਿਲਾਂ ਗੱਲ ਸੁਣੋ, ਹੱਥ ਥੋੜ੍ਹਾ ਦਿੱਤਾ ਪਹਿਲਾਂ ਨਾਕੇ ਤੇ ਹੱਥ ਦਿੱਤਾ ਭਾਈ, ਤੁਸੀਂ ਦੱਸੋ।
ਜੀ। ਬੱਸ ਰੋਕੀ ਨਹੀਂ ਭਾਈ,
ਪਹਿਲਾਂ ਇੱਕ ਵਾਰੀ ਹੱਥ ਦਿੱਤਾ ਭਾਜੀ, ਦੱਸੋ ਤੁਸੀਂ।
ਉਹ ਮੈਂ ਤਾਂ ਭਾਜੀ ਪੱਤਰਕਾਰ ਆਏ, ਮੇਰੇ ਨਾਲ ਹੀ ਆਇਆ ਉਹਨੇ।
ਕਾਰ ਲੱਗੀ ਹੋਈ ਸੀ ਇੱਧਰ, ਤੁਹਾਡੇ ਵਾਲੀ ਕਾਰ ਲੱਗੀ ਸੀ ਸਰ ਇੱਧਰ, ਮੈਂ ਤਾਂ ਦੇਖਿਆ ਹੀ ਨਹੀਂ ਹੈਗਾ। ਤੁਸੀਂ ਇਹ ਦੱਸੋ ਭਾਜੀ, ਪਹਿਲਾਂ ਜਦੋਂ ਤੁਸੀਂ ਨਾਕੇ ਤੋਂ ਹੱਥ ਦਿੰਦੇ, ਮੈਂ ਉਦੋਂ ਨਾਲ ਰੋਕਦਾ।
ਚਲੋ ਮੈਂ ਕਿਹਾ ਚਲੋ ਮੈਂ ਨਿੱਕਾ ਜਿਹਾ, ਵੱਡਾ ਨਿੱਕਾ ਜਿਹਾ, ਵੱਡਾ ਨਿੱਕਾ ਜਿਹਾ ਕਰਦਾ, ਨਹੀਂ ਵੱਡਾ ਨਹੀਂ ਕਰਦਾ।
ਨਹੀਂ ਨਹੀਂ ਭਾਜੀ, ਜਾਣ ਦਿਓ ਮਹਾਰਾਜ, ਅਸੀਂ ਤਾਂ ਦੱਸ ਆਪ ਸੇਵਾ ਕਰਦੇ ਪਏ ਆ। ਹੈਲੋ।
ਆ ਜਾ।
ਹਾਂ ਦੱਸੋ, ਕਹਿੰਦੇ ਚਲਾਨ ਕਰਦੇ ਆ ਗੁਰਨਾਮ ਸਿੰਘ। ਆ ਉਹੀ ਗੱਲ ਕਰਦੇ ਪਏ ਸੀ ਤਾਂ ਨਾ। ਆ ਕਰਿਓ ਤਾਂ, ਆ ਕਰਿਓ ਮਾੜਾ ਜਿਹਾ।
ਹਾਂਜੀ ਭਾਜੀ।
ਸਰ ਮੈਂ ਕੁਦਰਤੀ ਜਿਹੜਾ ਤੁਸੀਂ ਮੈਨੂੰ ਮੋੜ, ਮੈਂ ਪਿੱਛੇ ਨਹੀਂ।